ਬਹੁਤ ਨਾ ਦੇਖੋ ਸਾਫ਼ ਦਿਲ, ਸਿੱਧੇ ਸਾਦੇ ਜੇ, ਚੰਗਾ ਲੱਗਦਾ ਇੱਦਾਂ ਦੇ ਇਨਸਾਨਾਂ ਨੂੰ ਮਿਲਣ ਨਾਲ ਵੀ, ਹੈ ਨਾ। ਮੈਂ ਹੋਰ ਇੱਕ ਚੀਜ਼ ਗੱਲ ਦੱਸਦਾ, ਮੈਨੂੰ ਬਹੁਤ ਬਹੁਤ ਚੰਗੀ ਵੀ ਭਾਜੀ ਗੱਲ ਲੱਗੀ ਜਦੋਂ ਤੁਹਾਡੇ ਨਾਲ ਫੋਨ 'ਤੇ ਗੱਲ ਹੋਈ ਅਤੇ ਮੈਂ ਭਾਜੀ ਨਾਲ ਜਦੋਂ ਐਡਰੈਸ ਸਮਝਾ ਰਿਹਾ ਸੀ ਨਾ ਸਾਰਾ ਅਤੇ ਇੱਦਾਂ, ਮੈਂ ਕਿਹਾ ਭਾਜੀ ਇੱਦਾਂ ਕਰਿਓ, ਉੱਥੇ ਪਹੁੰਚ ਕੇ ਨਾ ਤੁਸੀਂ ਨਰਿੰਦਰ ਸਿਨੇਮਾ ਦੇ ਕੋਲ ਗੱਡੀ ਲਾ ਦਿਓ ਆਪਣੀ। ਹੁਣ ਬੰਦਾ ਬੜੀ ਵਾਰੀ ਸੋਚਦਾ ਮੈਂ ਆਹ ਕਮਾਂ ਕਰ, ਭਾਜੀ ਨੇ ਮੈਨੂੰ ਸਿੱਧੀ ਗੱਲ ਕਹੀ ਕਿ ਯਾਰ ਵੀਰ ਸਾਡੀ, ਅਸੀਂ ਗੱਡੀ ਵਾਲੇ ਕਿੱਥੋਂ, ਅਸੀਂ ਤਾਂ ਬੱਸ 'ਚ ਆਉਣਾ ਹੈ, ਹੈ ਨਾ।
ਸਹੀ ਗੱਲ ਭਾਜੀ, ਬੱਸ ਆਉਣਾ ਹੀ ਹੈ ਬਸ।
ਅਤੇ ਮੈਂ ਅੱਜ ਆਪਣੇ ਇਸ ਮੰਚ ਦੇ ਉੱਤੇ ਇੱਥੇ ਮੈਂ ਪੋਡਕਾਸਟ 'ਤੇ ਮੈਂ ਦੁਆ ਕਰਦਾ ਕਿ ਅਗਲੀ ਵਾਰ ਜਦੋਂ ਤੁਸੀਂ ਮੇਰੇ ਕੋਲ ਆਓ, ਤੁਸੀਂ ਕਹੋ ਕਿ ਅਸੀਂ ਗੱਡੀ ਨਰਿੰਦਰ ਸਿਨੇਮਾ 'ਚ ਲਾ ਲਈ, ਇੱਥੋਂ ਆ ਕੇ ਲੈ ਜਾਓ। ਰੱਬ ਇੰਨੀ ਮਿਹਰ ਕਰੇ ਤੁਹਾਡੇ 'ਤੇ, ਹੈ ਨਾ।
ਅੱਛਾ ਭਾਜੀ, ਚਲੋ ਭਾਜੀ।
ਅਤੇ ਬਹੁਤ ਸਾਫ਼ ਦਿਲ ਦੇ ਹੋ, ਸਾਫ਼ ਸੁਥਰੇ ਹੋ ਅਤੇ ਮਾਲਕ ਜ਼ਰੂਰ ਸੁਣੇਗਾ, ਬਸ ਮਿਹਨਤ ਆਪਣੀ ਦੱਬ ਕੇ ਰੱਖੋ ਯਾਰ, ਹੈ ਨਾ।
ਜੀ ਭਾਜੀ।
ਤੁਸੀਂ ਮੋਗੇ ਦਾ ਜ਼ਿਕਰ ਕੀਤਾ ਸੀ, ਉੱਥੇ ਦੀ ਕੁੜੀ ਪਰਮ, ਉਹਨੂੰ ਕਦੇ ਮਿਲੇ ਤੁਸੀਂ ਜਾਂ ਜਾਣਿਆ ਉਹਦੇ ਬਾਰੇ?
ਜੀ ਨਹੀਂ।
ਉਹ ਵੀ ਕੁੜੀ ਉੱਥੇ ਮੋਗੇ ਦੀ ਸੀਗੀ ਇੱਕਦਮ, ਦੇਖੋ ਅੱਜ ਕੱਲ੍ਹ ਹਿੱਟ ਹੋਈ। ਉਹ ਗੀਤ ਕਿਹੜਾ ਸੀਗਾ ਉਹਦਾ, ਇਹ ਨਹੀਂ ਮੈਂ ਅੱਡੀ ਨਾ ਪਤਾਸੇ ਜਾਵਾਂ, ਉਹ ਵਾਲੀ ਕੁੜੀ, ਸੁਣਿਆ ਨਹੀਂ ਗੀਤ?
ਜੀ ਨਹੀਂ।
ਉਹ ਵੀ ਕੁੜੀ ਬਹੁਤ ਹਿੱਟ ਹੋਈ ਹੈ, ਹੈ ਨਾ।
ਸੁਣਿਆ ਪਰ।
ਉਹ ਕੁੜੀ ਨੇ ਵੀ ਬੜਾ ਐਨ ਨਾਮ ਚਮਕਾ ਦਿੱਤਾ, ਵਰਲਡ ਵਾਈਡ ਫੇਮਸ ਹੋਈ ਹੈ ਉਹ ਕੁੜੀ।
ਹਾਂਜੀ, ਬਹੁਤ ਵਧੀਆ ਗਾਉਂਦੀ ਕੁੜੀ। ਜੀ ਜੀ।
ਸੁਣਿਆ ਜਾਣੀ ਤੁਸੀਂ ਨਹੀਂ, ਤੁਹਾਨੂੰ ਨਹੀਂ ਪਤਾ ਉਹਦੇ ਬਾਰੇ?
ਨਹੀਂ ਸੁਣਿਆ, ਸੁਣਿਆ ਹੈਗਾ ਪਰ ਬਹੁਤ ਵਧੀਆ, ਉਹ ਆਪਣੀ ਆਵਾਜ਼ 'ਚ ਬਹੁਤ ਵਧੀਆ ਗਾਉਂਦੀ, ਬਹੁਤ ਸੋਹਣਾ ਗਾਉਂਦੀ।
ਹੂੰ। ਮਿਲੇ ਨਹੀਂ ਜਾਣੀ ਕਦੇ?
ਨਹੀਂ ਜੀ।
ਕਦੇ ਮਿਲੇ ਨਹੀਂ। ਹੂੰ।
ਜੀ ਹਾਂਜੀ, ਜਿਹੜੀ
ਦੀ ਸਾਈਡ ਦੀ ਹੈਗੀ
ਹੂੰ।
ਕਹਿੰਦੇ ਵੇ ਮੈਂ ਅੱਡੀ ਨਾ
ਜਿਸ ਮੈਂ ਗਾਣੇ ਉਹਨਾਂ ਦੇ ਸੁਣੇ ਆ।
ਹਾਂ
ਪਤਾਸੇ ਜਾਵਾਂ ਭੋਰ ਦੀ, ਹਨਾ, ਇਹਨੇ ਗਾਇਆ।
ਹਾਂ, ਤੇ ਆਹੀ ਗੀਤ ਗਾਓ ਨਾ ਫਿਰ ਮਾੜਾ ਜਿਹਾ, ਗਾਓ ਗਾਓ।
ਹਾਂਜੀ। ਨਹੀਂ, ਮੈਨੂੰ ਇਹ ਪੂਰਾ ਨਹੀਂ ਹੁੰਦਾ, ਮੈਂ ਐਵੇਂ
ਆਹੀ ਇੰਨਾ ਕੀ ਮਾੜਾ ਜਿਹਾ ਗਾਓ ਯਾਰ, ਗਾਓ, ਮੈਂ ਸੁਣਨਾ।
ਵੇ ਜਾ।
ਆਉਣ ਦੇ, ਆਉਣ ਦੇ, ਤੁਸੀਂ ਗਾਓ, ਹੁਣ ਆਹ ਚੱਲਣ ਦਿਓ ਹੁਣ।
ਫਿਰ ਡਿਲੀਟ ਕਰ ਦਿਓ, ਕੱਟ ਦਿਓ ਜੇ।
ਕੋਈ ਗੱਲ ਨਹੀਂ, ਵਧੀਆ, ਕੋਈ ਕੱਟਣਾ ਕਾਹਤੇ ਆ, ਤੁਹਾਡੀ ਆਵਾਜ਼ 'ਚ ਵੀ ਸੁਣਨਾ ਚਾਹੁੰਦੇ ਅਸੀਂ।
ਨਹੀਂ ਜੇ ਮੇਰੀ ਆਵਾਜ਼ ਤੇ ਸੁਣਨਾ ਜੀ, ਪਤਾ ਕੀ ਮੈਨੂੰ ਨਾ ਟੱਪਾ ਆਏ ਤੇ ਫੇਰ ਤੁਸੀਂ
ਟੱਪਾ ਨਹੀਂ ਹੈ, ਕੋਈ ਨਹੀਂ, ਆਪਾਂ ਨਾਲ ਨਾਲ ਭਾਜੀ ਨੂੰ ਟੱਪਾ ਪੁੱਛ ਲੈਣਾ। ਤੁਸੀਂ ਗਾਓ ਪਲੀਜ਼, ਤੁਹਾਡੀ ਆਵਾਜ਼ ਤਾਂ ਦੇਖੀਏ ਕਿੱਦਾਂ ਦਾ ਫਿੱਟ ਬੈਠਦਾ। ਹਾਂ।
ਵੇ ਮੈਂ ਅੱਡੀ ਨਾ ਪਤਾਸੇ ਜਾਵਾਂ ਭੋਰ ਦੀ, ਗੱਲ ਚਾਰੇ ਪਾਸੇ ਹੁੰਦੀ ਮੇਰੀ ਤੋਰ ਦੀ, ਵੇ ਜਾ ਤੇਰੇ ਵੱਸ ਦੀ ਨਾ ਗੱਲ।
ਹਾਂ। ਹਾਂ, ਟੱਪਾ ਟੱਪਾ ਭੁੱਲ ਗਏ।
ਹਨਾ, ਬਸ।
ਗਾਣੇ ਰਹਿਣੀ
ਯਾਰ ਵਧੀਆ ਸੀ ਇਹ। ਹੋਰ ਫਿਰ ਕਿੱਧਰ ਨੂੰ ਤੋਰੀਏ ਹੁਣ?
ਤੋਰ ਲਓ ਭਾਜੀ, ਜਿੱਧਰ ਨੂੰ ਤੋਰੋਗੇ ਉੱਧਰ ਨੂੰ ਅਸੀਂ ਮਾੜਾ ਮੋਟਾ ਤੁਰ ਪਾਂਗੇ।
ਹੈਂ?
ਮੈਂ ਤੁਰ ਪੂੰਗੀ।
ਉਹ ਮੇਰੇ ਮਗਰ ਮਗਰ ਹੀ ਤੁਰੇ ਜਾਂਦੇ। ਥੋੜਾ ਗੀਤ ਆਓ ਜਰਾ ਹੁਣ, ਥੋੜਾ ਖੁੱਲ ਕੇ ਵਾਲਾ ਗੀਤ ਗਾਓ ਜਰਾ, ਐਨ ਉੱਤਲੇ ਸੁਰ ਥੱਲੜੇ ਸੁਰ ਜਿਹੜਾ ਮਰਜ਼ੀ ਘੁਮਾਓ ਜਰਾ, ਗਾਓ ਗੀਤ ਜਿਹੜਾ ਮਰਜ਼ੀ, ਜਿਹੜਾ ਤੁਹਾਨੂੰ ਪਹਿਲਾਂ ਚੰਗਾ ਲੱਗਦਾ, ਪਹਿਲਾਂ ਉੱਥੇ ਆਓ।
ਮੈਂ ਲਜਪਾਲਾਂ ਦੇ ਲੜ ਲੱਗੀ ਆਂ, ਮੈਂ ਲਜਪਾਲਾਂ ਦੇ ਲੜ ਲੱਗੀ ਆਂ, ਮੇਰੇ ਤੋਂ ਗਮ ਪਰੇ ਰਹਿੰਦੇ। ਮੈਂ ਲਜਪਾਲਾਂ ਦੇ ਲੜ ਲੱਗੀ ਆਂ, ਮੇਰੇ ਤੋਂ ਗਮ ਪਰੇ ਰਹਿੰਦੇ। ਮੈਂ ਲਜਪਾਲਾਂ ਦੇ ਲੜ ਲੱਗੀ ਆਂ, ਮੇਰੇ ਤੋਂ ਗਮ ਪਰੇ ਰਹਿੰਦੇ।
ਕਿਆ ਬਾਤ। ਹੂੰ। ਕਿਆ ਬਾਤ।
ਮੈਂ ਲਜਪਾਲਾਂ ਦੇ ਲੜ ਲੱਗੀਆਂ, ਮੇਰੇ ਤੋਂ ਗਮ ਪਰੇ ਰਹਿੰਦੇ। ਮੈਂ ਲਜਪਾਲਾਂ ਦੀ ਮੰਗਤੀ ਆਂ, ਮੇਰੇ ਪੱਲੇ ਭਰੇ ਰਹਿੰਦੇ। ਮੈਂ ਲਜਪਾਲਾਂ ਦੇ ਲੜ ਲੱਗੀਆਂ, ਮੇਰੇ ਤੋਂ ਗਮ ਪਰੇ ਰਹਿੰਦੇ। ਦੁਆ ਮੰਗਿਆ ਕਰੋ ਸਖੀਓ, ਕਿਤੇ ਮੇਰਾ ਪੀਰ ਨਾ ਰੁੱਸ ਜਾਵੇ।
ਬਹੁਤ ਖੂਬ।
ਦੁਆ ਮੰਗਿਆ ਕਰੋ ਸਖੀਓ, ਕਿਤੇ ਮੇਰਾ ਪੀਰ ਨਾ ਰੁੱਸ ਜਾਵੇ। ਜਿਨ੍ਹਾਂ ਦੇ ਪੀਰ ਰੁੱਸ ਜਾਂਦੇ, ਜਿਨ੍ਹਾਂ ਦੇ ਪੀਰ ਰੁੱਸ ਜਾਂਦੇ, ਉਹ ਜਿਉਂਦੇ ਹੀ ਮਰੇ ਰਹਿੰਦੇ। ਮੈਂ ਲਜਪਾਲਾਂ ਦੇ ਲੜ ਲੱਗੀਆਂ, ਮੇਰੇ ਤੋਂ ਗਮ ਪਰੇ ਰਹਿੰਦੇ, ਮੇਰੇ ਤੋਂ ਗਮ ਪਰੇ ਰਹਿੰਦੇ।
ਬਹੁਤ ਖੂਬ। ਆਹੀ ਤਾਂ ਚਾਹੁੰਦੇ ਸੀ, ਇੱਦਾਂ ਆਓ ਜਰਾ ਸਾਹਮਣੇ ਖੁੱਲ੍ਹ ਕੇ ਆਓ। ਬਹੁਤ ਵਧੀਆ ਇਜਤਾ ਜੀ।
Thank you.
ਕੋਈ ਇਹਦੇ 'ਚ ਦੋ ਰਾਏ ਨਹੀਂ, ਬਹੁਤ ਜ਼ਬਰਦਸਤ, ਬਹੁਤ ਸੋਹਣਾ ਗੀਤ ਗਾਉਂਦੇ।
Thank you ਭਾਜੀ, ਬਹੁਤ ਬਹੁਤ ਧੰਨਵਾਦ। ਚਲੋ, ਤੁਸੀਂ ਸਾਨੂੰ ਇੰਨਾ ਮੌਕਾ ਦਿੱਤਾ ਇੱਥੇ ਆਉਣ ਲਈ, ਅਸੀਂ ਵੀ ਬਹੁਤ ਸ਼ੁਕਰਗੁਜ਼ਾਰ ਦੇ ਭਾਜੀ ਤੁਹਾਡਾ।
ਤੇ ਆਓ ਕਰੀਏ ਫਿਰ ਸ਼ੁਰੂ, ਕਰੋ ਥੋੜ੍ਹਾ ਜਿਹਾ।
ਜਾਣਾ ਸੀ ਤੇ ਆਉਣਾ ਨਹੀਂ ਸੀ, ਆਇਆ ਤੇ ਬਹਿ ਜਾਵੇ। ਜਾਣਾ ਸੀ ਤੇ ਆਉਣਾ ਨਹੀਂ ਸੀ, ਆਇਆ ਤੇ ਬਹਿ ਜਾਵੇ। ਦਿਲ ਨਹੀਂ ਓ ਦੇਣਾ ਨਾ ਦੇ, ਸਾਡਾ ਦਿਲ ਲੈ ਜਾਵੇ। ਦਿਲ ਨਹੀਂ ਓ ਦੇਣਾ ਨਾ ਦੇ, ਸਾਡਾ ਦਿਲ ਲੈ ਜਾਵੇ।
ਵਾਹ, ਬਹੁਤ ਖੂਬਸੂਰਤ।
ਤੱਕਿਆ ਜਦੋਂ ਦਾ ਤੈਨੂੰ, ਹਰ ਗੱਲ ਭੁੱਲ ਗਈ। ਫੁੱਲਾਂ ਤੇ ਤਰੇਲ ਵਾਂਗੂੰ ਤੇਰੇ ਉੱਤੇ ਡੁੱਲ ਗਈ।
ਓਹੋ, ਵਾਹ ਜੀ ਵਾਹ।
ਤੱਕਿਆ ਜਦੋਂ ਦਾ ਤੈਨੂੰ, ਹਰ ਗੱਲ ਭੁੱਲ ਗਈ। ਫੁੱਲਾਂ ਤੇ ਤਰੇਲ ਵਾਂਗੂੰ ਤੇਰੇ ਉੱਤੇ ਡੁੱਲ ਗਈ। ਭੁੱਲੀ ਹੋਈ ਚੀਜ਼ ਵਾਂਗੂੰ ਮੇਰੇ ਕੋਲ ਰਹਿ ਜਾਵੇ। ਦਿਲ ਨਹੀਂ ਓ ਦੇਣਾ ਨਾ ਦੇ, ਸਾਡਾ ਦਿਲ ਲੈ ਜਾਵੇ। ਦਿਲ ਨਹੀਂ ਓ ਦੇਣਾ ਨਾ ਦੇ, ਸਾਡਾ ਦਿਲ ਲੈ ਜਾਵੇ।
ਕਿਆ ਬਾਤ ਹੈ, ਬਹੁਤ ਹੀ ਖੂਬ, ਬਹੁਤ ਹੀ ਖੂਬ। ਇਜਤਾ ਜੀ, ਤੁਹਾਨੂੰ ਕਿਸੇ ਨੇ ਕਿਹਾ ਕਿ ਤੁਹਾਡੀ ਆਵਾਜ਼ ਦੀ ਕਦੇ ਕਿਸੇ ਝਲਕ ਪੈਂਦੀ? ਕਿਉਂਕਿ ਜੇ ਮੈਂ ਦੇਖਾਂ, ਮੈਨੂੰ ਵਿੱਚੇ ਵਿੱਚੇ ਥੋੜ੍ਹਾ ਟੱਚ ਨਸੀਬੋ ਲਾਲ ਜੀ ਦਾ ਵੀ ਆ ਰਿਹਾ, ਵਿੱਚੇ ਉਹ ਆਪਣੇ ਨੂਰ ਜਹਾਂ ਜੀ ਹੁੰਦੇ ਸੀ ਹੈ ਨਾ, ਉਹਨਾਂ ਦਾ ਵੀ ਵਿੱਚ ਫੀਲ ਆ ਰਿਹਾ। ਬਹੁਤ ਜ਼ਿਆਦਾ ਫੋਕ ਵਾਲੀ ਆਵਾਜ਼ ਆ ਤੁਹਾਡੀ।
ਜੀ, thank
ਤੇ ਤੁਸੀਂ ਇਹ ਚੀਜ਼ਾਂ ਸਿੱਖੀਆਂ ਕਿਤੋਂ ਜਾਂ ਆਪਣੇ ਆਪ ਹੀ ਆਪ ਮੁਹਾਰੇ ਆ ਗਈਆਂ, ਕਿੱਦਾਂ?
ਨਹੀਂ ਭਾਜੀ, ਮੈਂ ਛੋਟੀ ਜਿਹੀ ਸੀਗੀ ਤੇ ਬਸ ਮੈਨੂੰ ਇੱਦਾਂ ਹੀ ਸ਼ੌਂਕ ਸੀਗਾ ਗਾਉਣ ਦਾ। ਛੋਟੀ ਜਿਹੀ ਹੁੰਦੀ ਗਾਉਂਦੀ ਰਹੀ। ਸਾਡੇ ਆਪਣੀ ਬਰਾਦਰੀ ਦੇ ਬਹੁਤ ਸੁਣਦੇ ਰਹੇ ਮੇਰੇ ਤੋਂ।
ਉਹ ਕਿਹੜਾ ਸੀ ਤੁਸੀਂ ਉਹਦਾ, ਉਹਨਾਂ ਦਾ ਨਸੀਬੋ ਲਾਲ ਜੀ ਦਾ ਗਾਉਂਦੇ ਹੁੰਦੇ ਸੀ, ਰੁੱਸਿਆ ਨਾ ਕਰ ਮੇਰੀ ਜਾਨ, ਉਹ ਸੁਣਾਓ ਜਰਾ, ਉਹ ਤੁਸੀਂ
ਸੁਰ ਬਹੁਤ ਉੱਚਾ, ਕੋਈ ਗੱਲ ਨਹੀਂ, ਮੈਂ ਵੇਖ ਲੂੰਗੀ।
ਆਉਣ ਦਿਓ, ਆਉਣ ਦਿਓ।
ਜੀ।
ਹਾਂ, ਖੁੱਲ੍ਹ ਕੇ ਗਾਇਓ ਜਰਾ ਐਨ।
ਐਵੇਂ ਰੁੱਸਿਆ ਨਾ ਕਰ ਮੇਰੀ ਜਾਨ ਸੱਜਣਾ, ਇੱਕ ਦਿਨ ਛੱਡ ਜਾਣਾ ਏ ਜਹਾਨ ਸੱਜਣਾ। ਐਵੇਂ ਰੁੱਸਿਆ ਨਾ ਕਰ ਮੇਰੀ ਜਾਨ ਸੱਜਣਾ, ਇੱਕ ਦਿਨ ਛੱਡ ਜਾਣਾ ਏ ਜਹਾਨ ਸੱਜਣਾ।
ਵਾਹ।
ਕੋਈ ਆਪਣਾ ਹੋਵੇ ਤੇ ਦੁੱਖ ਸੁੱਖ ਵੰਡਦਾ।
ਬਹੁਤ ਖੂਬ।
ਕੋਈ ਆਪਣਾ ਹੋਵੇ ਤੇ ਦੁੱਖ ਸੁੱਖ ਵੰਡਦਾ, ਕਿਸੇ ਗੈਰ ਤੇ ਕਰੀਏ ਕੀ ਮਾਣ ਸੱਜਣਾ। ਅੱਲਾ ਬਾਦਸ਼ਾਹ ਏ ਸਾਡਾ ਨਿਗਹਬਾਨ ਸੱਜਣਾ, ਇੱਕ ਦਿਨ ਛੱਡ ਜਾਣਾ ਏ ਜਹਾਨ ਸੱਜਣਾ। ਐਵੇਂ ਰੁੱਸਿਆ ਨਾ ਕਰ ਮੇਰੀ ਜਾਨ ਸੱਜਣਾ, ਇੱਕ ਦਿਨ ਛੱਡ ਜਾਣਾ ਏ ਜਹਾਨ ਸੱਜਣਾ। ਅੱਗ ਆਪਣੇ ਇਸ਼ਕ ਵਾਲੀ ਸੇਕੀਏ, ਅੱਜ ਸੇਕੀਏ, ਪਿੱਛੇ ਮੁੜ ਕੇ ਨਾ ਕਿਸੇ ਵੱਲ ਵੇਖੀਏ, ਨਾ ਵੇਖੀਏ।
ਵਾਹ, ਵਾਹ।
ਮੁਖ ਦਿਸਣਾ ਤੇ ਰਾਤ ਨਹੀਂ ਓ ਦਿਨ ਚੜ੍ਹਦਾ।
ਕਿਆ ਬਾਤ, ਕਿਆ ਬਾਤ, ਬਹੁਤ ਖੂਬ।
ਮੁਖ ਦਿਸਣਾ ਤੇ ਰਾਤ ਨਹੀਂ ਓ ਦਿਨ ਚੜ੍ਹਦਾ, ਤੇਰੇ ਦਮ ਨਾਲ ਜਾਨ ਵਿੱਚ ਜਾਨ ਸੱਜਣਾ। ਵੱਖ ਰਹਿ ਕੇ ਨਾ ਕਰ ਪਰੇਸ਼ਾਨ ਸੱਜਣਾ, ਇੱਕ ਦਿਨ ਛੱਡ ਜਾਣਾ ਏ ਜਹਾਨ ਸੱਜਣਾ। ਐਵੇਂ ਰੁੱਸਿਆ ਨਾ ਕਰ ਮੇਰੀ ਜਾਨ ਸੱਜਣਾ, ਇੱਕ ਦਿਨ ਛੱਡ ਜਾਣਾ ਏ ਜਹਾਨ ਸੱਜਣਾ।
ਸੱਚੀ ਮੇਰੇ ਕੋਲ ਤਾਂ ਕੋਈ ਸ਼ਬਦ ਨਹੀਂ। ਬਹੁਤ ਹੀ ਖੂਬ, ਬਹੁਤ ਖੂਬ, ਬਹੁਤ ਖੂਬ।
Thank you ਭਾਜੀ, ਸ਼ੁਕਰੀਆ ਭਾਜੀ।
ਇਜਤਾ ਜੀ ਦੇਖੋ, ਵੈਸੇ ਤਾਂ ਤੁਹਾਡੇ ਸਾਰੇ ਗੀਤ ਹੀ ਬਹੁਤ ਸੋਹਣੇ, ਬਟ ਮੈਂ ਇੱਕ ਚਾਹੁੰਦਾ, ਪਦਮ ਸ਼੍ਰੀ ਸਾਡੇ ਜਨਾਬ ਹੰਸਰਾਜ ਹੰਸ ਜੀ ਹੈ ਨਾ, ਉਹਨਾਂ ਦਾ ਗੀਤ ਜੇ ਕੋਈ ਗਾ ਸਕੋ, ਕੋਈ ਤੁਹਾਡੇ ਜਿਹੜਾ ਦਿਲ ਨੂੰ ਚੰਗਾ ਲੱਗਦਾ।
ਜੀ।
ਉਹ ਗਾ ਦਿਓ, ਠੋਡੀ ਤੇ ਤਿਲ।
ਜੀ।
ਆਉਂਦਾ, ਉਹਦਾ ਬੋਲ ਯਾਦ ਆ ਉਹਦੇ?
ਹਾਂਜੀ, ਉਹ ਤਾਂ ਬਹੁਤ ਵਧੀਆ ਸੋਹਣਾ ਗਾਉਂਦੇ ਆ ਭਾਜੀ।
ਆਉਂਦੇ, ਆਉਂਦੇ।
ਪਰ ਜਿੰਨਾ ਕੁ ਮਾੜਾ ਮੋਟਾ ਜਿਹਾ ਆਇਆ ਤੇ ਮੈਂ ਜ਼ਰੂਰ।
ਜੀ, ਹਾਂਜੀ, ਹਾਂਜੀ, ਗਾਓ, ਗਾਓ ਪਲੀਜ਼।
ਐਨ ਜਰਾ ਬੜਕ ਮਾਰ ਕੇ ਪੂਰੀ।
ਠੋਡੀ ਤੇ ਤਿਲ ਤੇਰੀ ਬਾਂਹ ਤੇ ਮੋਰਨੀ, ਠੋਡੀ ਤੇ ਤਿਲ ਤੇਰੀ ਬਾਂਹ ਤੇ ਮੋਰਨੀ, ਨੀ ਤੂੰ ਮੱਥੇ ਉੱਤੇ ਚੰਨ ਖਣੋ ਆਈ ਫਿਰਦੀ, ਨੀ ਬਣ ਜਾਰੀ ਨੀ ਕੁੜੀਏ, ਨੀ ਬਣ ਜਾਰੀ ਨੀ ਕੁੜੀਏ, ਨੀ ਬਣ ਜਾਰੀ ਨੀ ਕੁੜੀਏ, ਨੀ ਬਣ ਜਾਰੀ ਨੀ ਕੁੜੀਏ।
ਆਹਾ, ਹੂੰ। ਬਹੁਤ ਖੂਬ, ਬਹੁਤ ਖੂਬ। ਆਹ ਸਟਾਈਲ ਜ਼ਿਆਦਾ ਵਧੀਆ ਲੱਗਾ ਨਾ, ਆਹ ਸਟਾਈਲ ਜ਼ਿਆਦਾ ਵਧੀਆ, ਥੋੜ੍ਹਾ ਖੁੱਲ੍ਹ ਕੇ ਆ ਰਹੇ ਹੋ ਹੁਣ।
ਹਾਂਜੀ, thank you ਜੀ। ਜੀ।
ਵਧੀਆ, ਬਹੁਤ ਵਧੀਆ, ਬਹੁਤ ਖੂਬ ਗਾ ਰਹੇ। ਕੋਈ ਹੁਣ ਆਉਣ ਦਿਓ ਆਪਣੀ ਪਸੰਦ ਦਾ, ਹੁਣ ਤੁਹਾਡਾ ਗਲਾ ਥੋੜ੍ਹਾ ਜਿਹਾ ਹੋ ਗਿਆ ਗਰਮ।
ਜੀ। ਬੇਈਮਾਨਾ ਤੈਨੂੰ ਮੈਂ ਕਿਵੇਂ ਸਮਝਾਵਾਂ, ਬੇਈਮਾਨਾ ਤੈਨੂੰ ਮੈਂ ਕਿਵੇਂ ਸਮਝਾਵਾਂ, ਜਿਸ ਦਿਨ ਤੇਰਾ ਪਿਆਰ ਭੁਲਾਵਾਂ, ਸ਼ਾਲਾ ਮੈਂ ਮਰ ਜਾਵਾਂ ਵੇ। ਬੇਈਮਾਨਾ ਤੈਨੂੰ ਮੈਂ ਕਿਵੇਂ ਸਮਝਾਵਾਂ।
ਬਹੁਤ ਖੂਬ, ਬਹੁਤ ਹੀ ਖੂਬ, ਬਹੁਤ ਖੂਬ, ਬਹੁਤ ਖੂਬ, ਬਹੁਤ ਵਧੀਆ, ਬਹੁਤ ਸੁਰੀਲਾ।
Thank you ਭਾਜੀ।
ਜ਼ਿਆਦਾਤਰ ਸਾਰਿਆਂ ਦੇ ਤੁਸੀਂ ਗੀਤ ਗਾਉਂਦੇ ਹੋ, ਕੋਈ ਆਪਣਾ, ਕੋਈ ਕਿਸੇ ਹੋਰ, ਕੋਈ ਨਵੇਂ ਆਰਟਿਸਟ ਦਾ ਲਿਖਿਆ ਨਹੀਂ ਕਦੇ ਗਾਇਆ?
ਜੀ ਨਹੀਂ।
ਉਹ ਟਰਾਈ ਕਰੋ ਤਾਂ।
ਕੋਈ ਗੱਲ ਨਹੀਂ ਭਾਜੀ, ਹੁਣ ਕਰ ਲਿਆ ਕਰਾਂਗੇ ਟਰਾਈ।
ਨਹੀਂ, ਹਾਂ, ਬਿਲਕੁਲ ਬਿਲਕੁਲ, ਕਿਉਂਕਿ ਨਾਲ ਹੀ ਮੰਨ ਗਏ।
ਜੀ।
ਨਹੀਂ, ਮੈਂ ਤਾਂ ਇੱਜ਼ਤਾ ਜੀ ਕਹਿ ਰਿਹਾ ਕਿ ਹੈ ਨਾ, ਜ਼ਿਆਦਾਤਰ ਸਾਰੇ ਜਦੋਂ ਕਿਸੇ ਨੂੰ ਗਾਉਂਦੇ ਆ ਨਾ, ਫਿਰ ਆਪਣਾ ਆਪ ਥੋੜ੍ਹਾ ਜਿਹਾ ਸਾਹਮਣੇ ਨਹੀਂ ਆ ਪਾਉਂਦਾ।
ਜੀ। ਹਾਂਜੀ।
ਹੁਣ ਜੇ ਤੁਸੀਂ ਠੀਕ ਹੈ ਵਧੀਆ ਗਾ ਰਹੇ ਹੋ, ਪਰ ਹੌਲੀ ਹੌਲੀ ਆਪਣਾ ਗੀਤ ਕੋਈ ਭਾਵੇਂ ਹਜੇ ਆਪ ਹੀ ਵੀਡੀਓ ਬਣਾ ਲਓ, ਆਪ ਹੀ ਕੋਈ ਨਵੇਂ ਚੰਗੇ ਲਿਖਾਰੀ ਦਾ ਗੀਤ ਲੈ ਕੇ ਆਪ ਆਪਣੇ ਇੱਕ ਅੰਦਾਜ਼ 'ਚ ਵੀ ਗਾਓ, ਜ਼ਿਆਦਾ ਵਧੀਆ ਹੋਏਗਾ।
ਜੀ।
ਫਿਰ ਥੋੜ੍ਹਾ ਲੋਕਾਂ ਨੂੰ ਤੁਹਾਡਾ ਆਪਣਾ ਸਟਾਈਲ ਵੀ ਪਤਾ ਲੱਗੇਗਾ, ਹੈ ਨਾ?
ਜੀ। ਜੀ।
ਹੂੰ।
ਜੀ, ਮੈਂ ਇੱਕ ਬਣਾਇਆ ਸੀ ਮਾੜਾ ਜਿਹਾ, ਉਹ ਸੁਣਾ ਦਾਂ।
ਤੇ ਸੁਣਾਓ ਮਾੜਾ ਜਿਹਾ ਕੀ ਸੁਣਾਓ ਸੁਣਾਓ। ਇੱਕ ਤਾਂ ਤੁਸੀਂ ਉੱਧਰੋਂ ਬਹੁਤ ਸਾਰੀ ਪਰਮਿਸ਼ਨ ਉੱਧਰੋਂ ਹੀ ਲੈਣੇ, ਤੁਸੀਂ ਇੱਧਰ ਇੱਧਰ ਦੱਸੋ।
ਦਰਬਾਰ ਜੀ ਨਹੀਂ, ਮੈਂ ਕੋਈ ਨਹੀਂ, ਰਹਿਣ ਦੀ ਨਹੀਂ, ਅੱਖਾਂ ਨਹੀਂ ਕੱਢਦੇ ਭਾਜੀ, ਉਹ ਤਾਂ ਅੱਖਾਂ ਬੰਦ ਕਰ ਲੈਂਦੇ ਮੇਰੇ ਵੱਲ ਦੇਖ ਕੇ।
ਉਹ ਭਾਜੀ ਤੁਹਾਨੂੰ ਮਾੜੀਆਂ ਹੀ ਅੱਖਾਂ ਕੱਢਦੇ ਤੁਸੀਂ ਐਨ। ਆਹਾਂ, ਚਲੋ ਸੁਣਾਓ ਸੁਣਾਓ ਸੁਣਾਓ, ਕੁਝ ਸੁਣਾਓ
ਜੀ। ਨਹੀਂ, ਚਲ ਕੋਈ ਹੋਰ ਕੁਛ ਸੁਣਾ ਦਿੰਦੇ।
ਜਿਹਦੇ 'ਚ ਤੁਹਾਡੀ ਰੂਹ ਰਾਜੀ, ਉਹ ਸੁਣਾਓ।
ਦਿਲ ਦੇ ਤਾਰ ਸੁਣਾ ਦਿੰਦੇ ਜੀ।
ਹੂੰ। ਹੂੰ।
ਦਿਲ ਦੇ ਤਾਰ ਕਹਿੰਦੇ ਵਾਰ ਵਾਰ ਤੇਰੇ ਤੋਂ ਵੱਖ ਨਾ ਰਵਾਂ, ਇਹ ਨਦਾਨ ਦਿਲ ਹੋਇਆ ਬੇਈਮਾਨ ਦਿਲ, ਇਸ ਦਿਲ ਨੂੰ ਮੈਂ ਕੀ ਕਵਾਂ। ਦਿਲ ਦੇ ਤਾਰ ਕਹਿੰਦੇ ਵਾਰ ਵਾਰ ਤੇਰੇ ਤੋਂ ਵੱਖ ਨਾ ਰਵਾਂ, ਇਹ ਨਦਾਨ ਦਿਲ ਹੋਇਆ ਬੇਈਮਾਨ ਦਿਲ, ਇਸ ਦਿਲ ਨੂੰ ਮੈਂ ਕੀ ਕਵਾਂ।
ਦਿਲ ਦੇ ਤਾਰ ਕਹਿੰਦੇ ਵਾਰ ਵਾਰ, ਦਿਲ ਦੇ ਤਾਰ ਕਹਿੰਦੇ ਵਾਰ ਵਾਰ। ਸੱਜਣਾ ਜੇ ਹੋਣ ਖੈਰਾਂ ਤੇਰੀਆਂ, ਪਾਰ ਲੱਗਣਗੀਆਂ ਬੇੜੀਆਂ। ਸੱਜਣਾ ਜੇ ਹੋਣ ਖੈਰਾਂ ਤੇਰੀਆਂ, ਪਾਰ ਲੱਗਣਗੀਆਂ ਬੇੜੀਆਂ। ਖੁਸ਼ੀਆਂ ਨੇ ਫੇਰਾ ਪਾਉਣਾ, ਛੇਤੀ ਉਹ ਵੇਲਾ ਆਉਣਾ, ਤੇਰੇ ਨਾਲ ਵਾਅਦਾ ਰਿਹਾ।
ਵਾਹ, ਵਾਹ।
ਸੁਣੇ ਖੁਦਾ ਮੇਰੀ ਇੱਕ ਦੁਆ, ਤੇਰੀ ਮੈਂ ਡੋਲੀ ਬਵਾਂ। ਇਹ ਨਾਦਾਨ ਦਿਲ ਹੋਇਆ ਬੇਈਮਾਨ ਦਿਲ, ਇਸ ਦਿਲ ਨੂੰ ਮੈਂ ਕੀ ਕਵਾਂ। ਦਿਲ ਦੇ ਤਾਰ ਕਹਿੰਦੇ ਵਾਰ ਵਾਰ, ਦਿਲ ਦੇ ਤਾਰ ਕਹਿੰਦੇ ਵਾਰ ਵਾਰ।
ਬਹੁਤ ਬਹੁਤ ਹੀ ਵਧੀਆ, ਬਹੁਤ ਖੂਬ।